ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਲਗਾਤਾਰ ਅਸੀਂ ਆਪਣੇ TV84 ਦੇ ਰਾਹੀਂ ਤੁਹਾਨੂੰ ਦਿਖਾ ਰਹੇ ਹੈਗੇ ਕਿ ਪੰਜਾਬ ਦੇ ਹੜ੍ਹਾਂ ਦੇ ਹਾਲਾਤਾਂ ਦੇ ਅੰਦਰ ਸਿਰਫ ਪੰਜਾਬ ਦੀ ਨੌਜਵਾਨੀ ਜਿਹੜੀ ਹੈਗੀ ਹੈ, ਉਹ ਇਸ ਵੇਲੇ ਆਪਣੇ ਸਿਰ ਪਈ ਹੋਈ ਇਸ ਆਪਦਾ ਨੂੰ ਝੇਲ ਰਹੀ ਹੈਗੀ ਹੈ ਤੇ ਲਗਾਤਾਰ ਆਪਾਂ ਇਸ ਮਸਲੇ ਦੇ ਉੱਤੇ ਜੁੜੇ ਹੈਗੇ ਆ। ਤੇ ਸਾਡੇ ਨਾਲ ਇਸ ਵੇਲੇ ਦਲ ਖਾਲਸਾ ਦੇ ਵੀਰ ਪਰਮਜੀਤ ਸਿੰਘ ਮੰਡ ਜੁੜ ਚੁੱਕੇ ਨੇ। ਗੱਲ ਦੀ ਸ਼ੁਰੂਆਤ ਫਤਿਹ ਦੀ ਸਾਂਝ ਤੋਂ ਕਰਨੇ ਆ। ਪਰਮਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਮੇਰਾ ਸਭ ਤੋਂ ਪਹਿਲਾ ਸਵਾਲ ਆਪ ਜੀ ਤੋਂ ਹੈ, ਤੁਸੀਂ ਇਸ ਵੇਲੇ ਕਿਸ ਏਰੀਏ ਦੇ ਅੰਦਰ ਕੰਮ ਕਰ ਰਹੇ ਹੈਗੇ ਹੋ?
ਇਸ ਟਾਈਮ ਭਾਜੀ ਜਿਹੜੇ ਆਪਣੇ ਨੇ ਉਹ ਅਜਨਾਲੇ ਏਰੀਆ ਦੇ ਵਿੱਚ ਸਿੰਘ ਬੈਠੇ ਹੋਏ ਨੇ, ਉੱਥੇ ਕੰਮ ਕਰ ਰਹੇ ਨੇ। ਬਾਕੀ ਅਲੱਗ-ਅਲੱਗ ਥਾਵਾਂ ਦੇ ਉੱਤੇ ਜਿਹੜੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਮੁਸੀਬਤਾਂ ਆਈਆਂ ਨੇ, ਸੋ ਲੋਕਲ ਬੰਦੇ ਜਿਹੜੇ ਨੇ ਉੱਥੇ ਤੇ ਸਭ ਥਾਈਂ ਜਿਹੜੇ ਨੇ ਕਾਰਜਸ਼ੀਲ ਨੇ।
ਪਰਮਜੀਤ ਸਿੰਘ ਜੀ, ਕੁਝ ਨਾ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਕੁਝ ਵੀਡੀਓਜ਼ ਅਸੀਂ ਦੇਖੀਆਂ ਨੇ, ਅਸੀਂ ਚਾਹੁੰਦੇ ਹੈਗੇ ਕਿ ਤੁਹਾਡੇ ਤੋਂ ਵਧੀਆ ਸ਼ਾਇਦ ਸਾਨੂੰ ਅਪਡੇਟ ਕਿੱਥੋਂ ਵੀ ਨਹੀਂ ਮਿਲ ਜਾਏਗੀ। ਸਭ ਤੋਂ ਪਹਿਲਾਂ ਮੇਰਾ ਸਵਾਲ ਆਪ ਜੀ ਤੋਂ ਹੈਗਾ ਕਿ ਲਗਾਤਾਰ ਅਸੀਂ ਦੇਖ ਰਹੇ ਹੈਗੇ ਕਿ ਮੁਸਲਿਮ ਕਮਿਊਨਿਟੀ ਦੇ ਸੈਂਕੜੇ ਹਜ਼ਾਰਾਂ ਦੀ ਗਿਣਤੀ ਦੇ ਅੰਦਰ ਜਿਹੜੇ ਵੀਰ ਹੈਗੇ ਨੇ, ਵੱਖ-ਵੱਖ ਥਾਵਾਂ ਤੇ, ਖਾਸ ਕਰਕੇ ਯੂਪੀ ਤੋਂ ਲਗਾਤਾਰ ਇਲਾਕੇ ਦੇ ਅੰਦਰ ਸੇਵਾਵਾਂ ਲੈ ਕੇ ਪਹੁੰਚ ਰਹੇ ਨੇ, ਰਾਸ਼ਨ ਰਸਦ ਲੈ ਕੇ ਪਹੁੰਚ ਰਹੇ ਹੈਗੇ ਨੇ। ਤੁਸੀਂ ਇਸ ਮਸਲੇ ਨੂੰ, ਇਸ ਆਪਣੇ ਮੁਸਲਿਮ ਭਰਾਵਾਂ ਦੇ ਇਸ ਪਿਆਰ ਨੂੰ ਕਿਸ ਨਜ਼ਰੀਏ ਦੇ ਨਾਲ ਦੇਖਦੇ ਹੋ?
ਦੇਖੋ, ਪੰਜਾਬ ਨੇ ਹਮੇਸ਼ਾ ਜਿਹੜੀ ਪਿਛਲੇ ਲੰਮੇ ਸਮੇਂ ਤੋਂ ਖਾਸ ਤੌਰ ਦੇ ਉੱਤੇ ਸਿੱਖਾਂ ਨੇ ਜਿਹੜੀ ਇੱਕ ਇਮੇਜ ਦੁਨੀਆ ਦੇ ਵਿੱਚ ਬਣਾਈ ਹੈ ਕਿ ਕਿਸੇ ਦੇ ਉੱਤੇ ਵੀ ਮੁਸੀਬਤ ਬਣਦੀ ਹੈ ਤਾਂ ਅਸੀਂ ਬਿਨਾਂ ਕਿਸੇ ਦੇ ਜਾਤ ਪਾਤ ਉਸ ਦਾ ਧਰਮ ਵੇਖ ਕੇ ਉਹਦੀ ਮਦਦ ਕਰਦੇ ਹਾਂ।
ਜੀ।
ਤੇ ਜਿਸ ਤਰੀਕੇ ਦਾ ਕੰਸੈਪਟ ਜਿਹੜਾ ਸਿੱਖੀ ਦਾ ਸਿਧਾਂਤ ਦੁਨੀਆ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਹੌਲੀ ਹੌਲੀ ਕਰਕੇ ਫੈਲ ਰਿਹਾ ਹੈ, ਜਿੰਨੇ ਹੁਣ ਪਿਛਲੇ ਕੁਝ ਸਾਲਾਂ ਦੇ ਵਿੱਚ ਹੀ ਜਦੋਂ ਡਾਇਸਪੋਰਾ ਸਾਡਾ ਜਿਹੜਾ ਹੈ ਉਹ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਐਕਟਿਵ ਹੋਇਆ ਔਰ ਪੂਰੀਆਂ ਸੇਵਾਵਾਂ ਜਦੋਂ ਉਹਨਾਂ ਵੇਖੀਆਂ ਨੇ ਤੇ ਉਹਦਾ ਇੱਕ ਚੰਗਾ ਮੈਸੇਜ ਸਾਰੀ ਦੁਨੀਆ ਦੇ ਵਿੱਚ ਗਿਆ ਹੈ। ਸੋ ਅੱਜ ਜਦੋਂ ਪੰਜਾਬ ਦੇ ਉੱਤੇ ਪਈ ਹੈ ਤੇ ਜਦੋਂ ਤੁਸੀਂ ਸਾਰਿਆਂ ਦੇ ਨਾਲ ਖੜੇ ਹੁੰਦੇ ਹੋ ਤਾਂ ਫਿਰ ਉਹ ਵੀ ਆਪਣੇ ਅੰਦਰ ਮਹਿਸੂਸ ਕਰਦੇ ਨੇ ਕਿ ਜਿਹੜੇ ਤੁਹਾਡੇ ਨਾਲ ਔਖੇ ਸਮਿਆਂ ਦੇ ਉੱਤੇ ਖੜਦੇ ਨੇ ਬਿਨਾਂ ਕੁਝ ਸੋਚੇ ਸਮਝੇ ਤੁਹਾਡੇ ਨਾਲ, ਕੀ ਉਹਨਾਂ ਦੇ ਮਤਭੇਦ ਨੇ, ਕੀ ਧਰਮ ਹੈ, ਕੀ ਨਹੀਂ, ਕੁਝ ਨਹੀਂ ਪੁੱਛਦੇ, ਤੇ ਉਹਨਾਂ ਨੂੰ ਵੀ ਇਹ ਮਹਿਸੂਸ ਹੁੰਦਾ ਹੈ ਕਿ ਯਾਰ ਸਾਡੀ ਹੁਣ ਵਾਰੀ ਹੈ ਵੀ ਜੇ ਉਹਨਾਂ ਦੇ ਉੱਤੇ ਮੁਸੀਬਤ ਪਈ ਹੈ ਤੇ ਅਸੀਂ ਉਹਨਾਂ ਦੇ ਨਾਲ ਖੜੀਏ। ਸੋ ਉਹਦੇ ਤਹਿਤ ਹੀ ਜਿਹੜਾ ਹੈ ਬਹੁਤ ਸਾਰੇ ਥਾਵਾਂ ਦੇ ਉੱਤੇ ਮੁਸਲਮਾਨ ਭਰਾ ਵੀ ਜਿਹੜੇ ਨੇ ਉਹ ਆ ਰਹੇ ਨੇ, ਪੰਜਾਬ ਦੇ ਜਿਹੜੇ ਹਿੰਦੂ ਭਰਾ ਨੇ ਉਹ ਵੀ ਬਾਹਰ ਨਿਕਲ ਕੇ ਆ ਰਹੇ ਨੇ। ਸੋ ਇੱਕ ਚੰਗੀ ਗੱਲ ਹੈ ਵੀ ਸਾਰੇ ਜਾਣੇ ਇੱਕ ਦੂਜੇ ਦੇ ਨਾਲ ਜਿਹੜੇ ਉਹ ਖੜ ਰਹੇ ਨੇ। ਸੋ ਉਹਨਾਂ ਜਿੱਥੇ ਮਤਲਬ ਪੰਜਾਬ ਜਿੱਥੇ ਆਪਣੇ ਆਪ ਦੇ ਵਿੱਚ ਸਮਰੱਥ ਹੈ, ਮੈਂ ਸਮਝਦਾ ਵੀ ਪੈਰਾਂ ਦੇ ਉੱਤੇ ਖੜੇ ਹੁੰਦੇ ਨੇ, ਪਰ ਉਹਦੇ ਬਾਵਜੂਦ ਵੀ ਜਿੱਥੇ ਉਹ ਆਪਣੇ ਆਪ ਮਦਦ ਕਰਨ ਲਈ ਅੱਗੇ ਆ ਰਹੇ ਨੇ, ਉਹ ਉਹਨਾਂ ਦਾ ਇੱਕ ਸ਼ਲਾਘਾਯੋਗ ਕਦਮ ਹੈ।
ਪਰਮਜੀਤ ਸਿੰਘ ਜੀ, ਤੁਹਾਡੀ ਗੱਲ ਜਿਵੇਂ ਤੁਸੀਂ ਲਗਾਤਾਰ ਇਸ ਵੇਲੇ ਸਾਡੇ ਨਾਲ ਲਾਈਵ ਜੁੜੇ ਹੈਗੇ, ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਵੀ ਸਾਡੇ ਹਿੰਦੂ ਭਰਾ ਸਾਡੇ ਨਾਲ ਜੁੜੇ ਨੇ। ਅਗਰ ਆਪਾਂ ਕਹੀਏ ਤੇ ਪੰਜਾਬ ਦੇ ਹੀ ਪੰਜਾਬ ਦੇ ਨਾਲ ਖੜੇ ਨੇ। ਅਗਰ ਅਸੀਂ ਪੂਰੇ ਇੰਡੀਆ ਦੀ ਗੱਲ ਕਰਦੇ ਹਾਂ ਤੇ ਮਾਫੀ ਮੰਗ ਕੇ ਮੈਂ ਸਵਾਲ ਪੁੱਛਾਂਗਾ ਕਿ ਜਿਹੜੀ ਹਿੰਦੂ ਜਥੇਬੰਦੀਆਂ ਹੈਗੀਆਂ ਨੇ, ਉਹ ਕਿੱਥੇ ਵੀ ਦਿਖਾਈ ਨਹੀਂ ਦੇ ਰਹੀਆਂ। ਤੁਹਾਨੂੰ ਕੀ ਲੱਗਦਾ ਹੈਗਾ ਕਿ ਇਹ ਕੋਈ ਵਿਤਕਰਾ ਹੈ ਜਾਂ ਇੱਕ ਸੋਚੀ ਸਮਝੀ ਸਾਜ਼ਿਸ਼ ਹੈਗੀ ਹੈ ਕਿ ਵੱਖ-ਵੱਖ ਸਟੇਟਾਂ ਤੋਂ ਸਾਡੇ ਜਿਹੜੇ ਮੁਸਲਿਮ ਭਰਾ ਹੈਗੇ ਨੇ ਉਹ ਪਹੁੰਚੇ ਹੈਗੇ ਨੇ? ਤੁਸੀਂ ਖੁਦ ਅਪਡੇਟ ਦਿੱਤੀ ਹੈ ਕਿ ਪੰਜਾਬ ਦੇ ਸਾਡੇ ਹਿੰਦੂ ਭਰਾ ਸਾਡੇ ਨਾਲ ਖਲੋਤੇ ਨੇ, ਮਗਰ ਸੋ ਕਾਲਡ ਜਿਹੜੀ ਹਿੰਦੂ ਜਥੇਬੰਦੀਆਂ ਨੇ ਉਹਨਾਂ ਚੋਂ ਕੋਈ ਵੀ ਵਰਕਿੰਗ ਵਿੱਚ ਨਹੀਂ ਦਿਖਿਆ। ਕੀ ਕਹੋਗੇ?
ਦੇਖੋ, ਕੋਈ ਕਿਸੇ ਨੇ ਆਉਣਾ ਨਹੀਂ ਆਉਣਾ ਅਗਲੇ ਦੀ ਆਪਣੀ ਮਰਜ਼ੀ ਹੁੰਦੀ ਹੈ, ਸਾਡਾ ਕਿਸੇ ਦਾ ਕੋਈ ਲਾਮਾ ਨਹੀਂ ਹੁੰਦਾ। ਸਗੋਂ ਅਸੀਂ ਤਾਂ ਵਾਰ-ਵਾਰ ਇਸੇ ਗੱਲ ਦਾ ਹੀ ਜ਼ੋਰ ਦੇ ਰਹੇ ਹਾਂ ਵੀ ਜੇ ਪੰਜਾਬ ਦੇ ਉੱਤੇ ਮੁਸੀਬਤ ਪਈ ਵੀ ਹੈ ਤਾਂ ਪੰਜਾਬ ਨੂੰ ਇੱਦਾਂ ਪੇਸ਼ ਨਾ ਕਰੋ ਕਿ ਉਹਨੂੰ ਕਿਸੇ ਦੇ ਅੱਗੇ ਹੱਥ ਅੱਡਣਾ ਪਵੇ, ਉਹਨੂੰ ਕਿਸੇ ਦਾ ਮੁਹਤਾਜ ਹੋਣਾ ਪਵੇ। ਸੋ ਪੰਜਾਬ ਜਿਹੜਾ ਦੁਨੀਆ ਨੂੰ ਜੇ ਰਜਾ ਸਕਦਾ, ਜੇ ਪੰਜਾਬ ਪੂਰੇ ਹਿੰਦੁਸਤਾਨ ਨੂੰ ਰਜਾ ਸਕਦਾ ਹੈ, ਆਪਣੀ ਪ੍ਰੋਡਕਸ਼ਨ ਤੋਂ ਬਾਅਦ ਜਿਹੜਾ ਉਹਨਾਂ ਦੇ ਜਿਹੜੇ ਘਰ ਆ ਉਹਨਾਂ ਦੇ ਚੌਲਾਂ ਦੀ ਥਾਲੀ ਜਿਹੜੀ ਸਜਾ ਸਕਦਾ ਹੈ, ਤੇ ਅਸੀਂ ਆਪਣੇ ਆਪ ਨੂੰ ਜਿਹੜੇ ਪੈਦਾ ਕਰ ਰਹੇ ਨੇ, ਜਿਹੜੇ ਰਾਜੇ ਨੇ, ਜਿਹੜੇ ਸਾਰਿਆਂ ਨੂੰ ਖਵਾ ਰਹੇ ਨੇ, ਉਹ ਅਸੀਂ ਭੁੱਖੇ ਨਹੀਂ ਮਰਨ ਦਿੰਦੇ। ਪਰ ਉਹਦੇ ਬਾਵਜੂਦ ਵੀ ਜਿਵੇਂ ਤੁਸੀਂ ਕਿਹਾ ਵੀ ਬਹੁਤ ਸਾਰੀਆਂ ਸੰਸਥਾਵਾਂ ਆਈਆਂ ਨੇ, ਜੇ ਕੋਈ ਨਹੀਂ ਵੀ ਆਇਆ ਤਾਂ ਉਹਨਾਂ ਨੂੰ ਕੋਈ ਗੁੱਸਾ ਗਿਲਾ ਤਾਂ ਹੈ ਨਹੀਂ, ਕੋਈ ਇੰਟਾਈਟਲਡ ਤਾਂ ਹੈ ਨਹੀਂ ਵੀ ਜੇ ਅਸੀਂ ਕਿਸੇ ਦੀ ਕੀਤੀ ਆ ਸੇਵਾ ਪਾਣੀ ਜਾਂ ਕਿਸੇ ਦਾ ਜਿਹੜਾ ਆ ਉਹ ਅਸੀਂ ਇੱਜ਼ਤਮਾਨ ਕੀਤਾ ਆ, ਤੇ ਉਹ ਇਹ ਸੋਚ ਕੇ ਤਾਂ ਕਦੇ ਵੀ ਨਹੀਂ ਕੀਤਾ ਵੀ ਉਹ ਵੀ ਬਰਾਬਰ ਦੇ ਉੱਤੇ ਤੁਹਾਨੂੰ ਜਿਹੜਾ ਆ ਜਦੋਂ ਵਕਤ ਆਵੇ ਤੇ ਰਿਟੈਲੀਏਟ ਜਿਹੜਾ ਉਹ ਸਹੀ ਤਰੀਕੇ ਦੇ ਨਾਲ ਕਰੇ ਜਾਂ ਤੁਹਾਡੇ ਨਾਲ ਜਿਹੜਾ ਬਰਾਬਰ ਦਾ ਵਤੀਰਾ ਕਰੇ। ਸੋ ਇਸ ਆਸ ਦੇ ਨਾਲ ਜਿਹੜਾ ਉਹ ਕਦੇ ਵੀ ਨਹੀਂ ਜਿਹੜਾ ਆਪਾਂ ਅੱਗੇ ਵਧੇ। ਸੋ ਜਿੰਨੇ ਆਏ ਨੇ ਉਹਨਾਂ ਨੂੰ ਜੀ ਆਇਆਂ ਕਹਿਣਾ ਚਾਹੀਦਾ, ਜਿਹੜੇ ਨਹੀਂ ਆਏ ਨੇ ਉਹਨਾਂ ਦੀ ਆਪਣੀ ਮਰਜ਼ੀ ਹੈ ਜੀ, ਉਹਨਾਂ ਦੇ ਉੱਤੇ ਕੋਈ ਫੋਰਸ ਨਹੀਂ ਆ ਵੀ ਤੁਸੀਂ ਕਿਉਂ ਨਹੀਂ ਆਏ ਜਾਂ ਕੋਈ ਲਾਮਾ ਨਹੀਂ ਗਾ ਤੁਸੀਂ ਕਿਉਂ ਨਹੀਂ ਆਏ।
ਕੇਂਦਰ ਦੀ ਸਰਕਾਰ ਵੱਲੋਂ ਘੋਸ਼ਣਾ ਕੀਤੀ ਗਈ ਹੈਗੀ ਹੈ ਕਿ ਨਰਿੰਦਰ ਮੋਦੀ ਜੋ ਇੰਡੀਆ ਦੇ ਪ੍ਰਾਈਮ ਮਿਨਿਸਟਰ ਹੈਗੇ ਨੇ, 9 ਤਰੀਕ ਪੰਜਾਬ ਦੇ ਵਿਚਕਾਰ ਹੜ੍ਹ ਪੀੜਤਾਂ ਨਾਲ ਮਿਲਣ ਆ ਰਹੇ ਨੇ। ਕਿਸ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ, ਹੜ੍ਹ ਪੀੜਤਾਂ ਨੇ ਜਿਹਨਾਂ ਜਿਹਨਾਂ ਨੂੰ ਮਿਲਣਾ ਸੀਗਾ, ਜਿਹੜੇ ਤੇ ਅਸਲੀ ਹੜ੍ਹ ਪੀੜਤ ਸੀ ਉਹ ਤੇ ਪੰਜਾਬੀ ਪੰਜਾਬੀਆਂ ਦੇ ਨਾਲ ਖੜ ਗਏ ਨੇ। ਅਸੀਂ ਆਪਣੇ ਲੋਕਾਂ ਨੂੰ ਮਿਲ ਚੁੱਕੇ ਹਾਂ, ਉਹਨਾਂ ਨੂੰ ਪੈਰਾਂ ਦੇ ਉੱਤੇ ਲਿਆ ਚੁੱਕੇ ਹਾਂ ਇੱਕ ਵਾਰੀ। ਠੀਕ ਹੈ, ਜਿਹੜੀਆਂ ਫਸਲਾਂ ਬਰਬਾਦ ਹੋਈਆਂ ਨੇ ਉਹਨਾਂ ਨੂੰ ਅਜੇ ਸਟੇਬਲ ਕਰਦਿਆਂ ਸਮਾਂ ਲੱਗੇਗਾ, ਪਰ ਇੱਕ ਵਾਰੀ ਜਿਹੜਾ ਅਸਲ ਹੜ੍ਹ ਪੀੜਤ ਹੁੰਦਾ, ਜਦੋਂ ਮੌਕੇ ਦੇ ਉੱਤੇ ਆਫਤ ਪੈਂਦੀ ਹੈ ਤੇ ਉੱਥੋਂ ਜਿਹੜਾ ਆ ਪੰਜਾਬ ਨੇ ਆਪਣੇ ਲੋਕਾਂ ਨੂੰ ਜਿਹੜਾ ਵਾ ਉਹ ਪੈਰਾਂ ਦੇ ਉੱਤੇ ਖੜਾ ਕਰ ਲਿਆ। ਤੇ ਚਲੋ ਆ ਰਹੇ ਨੇ, ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ, ਉਹ ਤਾਂ ਪਹਿਲਾਂ ਵੀ ਬਣਦੀ ਸੀ ਵੀ ਪਹਿਲਾਂ ਆਉਂਦੇ, ਪਹਿਲਾਂ ਜਾਇਜ਼ਾ ਲੈਂਦੇ, ਆਪਣੀਆਂ ਟੀਮਾਂ ਭੇਜਦੇ। ਸੋ ਉਹਦੇ ਬਾਵਜੂਦ ਜੇ ਉਹ ਇੰਨੀ ਲੇਟ ਆਏ ਨੇ ਤੇ ਹੁਣ ਕੀ ਕਰਦੇ ਨੇ ਕੀ ਨਹੀਂ ਕਰਦੇ ਤੇ ਉਹਨਾਂ ਦੀ ਮਰਜ਼ੀ ਹੈ। ਪਰ ਮੈਂ ਫੇਰ ਵਾਰ-ਵਾਰ ਕਹਿ ਰਿਹਾ ਕਿ ਪੰਜਾਬ ਨੂੰ ਨਾ ਕੇਂਦਰ ਦਾ ਮੁਹਤਾਜ ਹੋਣਾ ਚਾਹੀਦਾ ਤੇ ਨਾ ਕਿਸੇ ਹੋਰ ਬਾਹਰੋਂ ਦੂਸਰੇ ਤੀਸਰੇ ਕਿਸੇ ਦਾ ਵੀ ਬਾਹਰੋਂ ਵੀ ਸਾਡੇ ਲਈ ਮਦਦ ਲੈ ਕੇ ਆਏਗਾ ਤੇ ਤਾਂ ਹੀ ਸਾਡਾ ਕੁਝ ਹੋਏਗਾ। ਕੇਂਦਰ ਆਉਣਾ ਚਾਹੀਦਾ, ਇਹਦੀ ਜ਼ਿੰਮੇਵਾਰੀ ਬਣਦੀ ਹੈ ਕਿਉਂਕਿ ਟੈਕਸ ਦਿੰਦੇ ਹਾਂ। ਪਰ ਜੇ ਉਹ ਆ ਕੇ ਸਾਨੂੰ ਟੈਕਸ ਦਾ ਜਿਹੜਾ ਪੈਸਾ ਸਾਡਾ ਉਹੀ ਸਾਨੂੰ ਦੇ ਕੇ ਜੇ ਅਹਿਸਾਨ ਕਰਕੇ ਜਾਏਗਾ ਤੇ ਇਹ ਚੀਜ਼ ਜਿਹੜੀ ਆ ਉਹ ਗਲਤ ਮੈਸੇਜ ਆਏਗਾ। ਸੋ ਅਹਿਸਾਨ ਜਿਹੜਾ ਆ ਉਹਦੇ ਤੋਂ ਬਾਹਰ ਨਿਕਲ ਕੇ ਆਪਣੀ ਪੋਲੀਟਿਕਸ ਕਰਨ। ਕੋਈ ਪੰਜਾਬ ਤੋਂ ਤਾਂ ਅਹਿਸਾਨ ਨਹੀਂ ਗਾ ਵੀ ਜੇ ਉਹ ਆ ਰਹੇ ਨੇ ਤੇ ਉਹਨਾਂ ਦਾ ਫਰਜ਼ ਬਣਦਾ ਸੀ, ਪੰਜਾਬ ਟੈਕਸ ਦਿੰਦਾ ਆ, ਪੰਜਾਬ ਦੇ ਲੋਕ ਟੈਕਸ ਦਿੰਦੇ ਨੇ, ਸੋ ਆਪਣਾ ਫਰਜ਼ ਨਿਭਾਉਣਾ ਚਾਹੀਦਾ ਉਹਨਾਂ ਨੂੰ। ਇਹਨੂੰ ਇਸ ਤਰੀਕੇ ਦੇ ਨਾਲ ਪੋਲੀਟਿਕਸ ਵਿੱਚ ਪੇਸ਼ ਕਰਨਾ ਕਿ ਜੀ ਵੇਖੋ ਪੰਜਾਬ 'ਚ ਹੜ੍ਹ ਆਏ ਤੇ ਨਰਿੰਦਰ ਮੋਦੀ ਸਾਹਿਬ ਆ ਗਏ, ਇਹ ਕੋਈ ਅਹਿਸਾਨ ਕਰਨ ਵਾਲੀ ਗੱਲ ਥੋੜ੍ਹੀ ਹੈ ਵੀ ਜੇ ਉਹ ਆ ਰਹੇ ਨੇ ਤੇ।
ਬਿਲਕੁਲ। ਪਰਮਜੀਤ ਸਿੰਘ ਜੀ, ਇੱਕ ਵੀਡੀਓ ਕੱਲ ਤੋਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਸ਼ਾਇਦ ਆਪ ਜੀ ਨੇ ਵੀ ਦੇਖੀ ਹੋਏਗੀ। ਰਾਜਸਥਾਨ ਦੇ ਇੱਕ ਐਮਐਲਏ ਜਿਹੜੇ ਹੈਗੇ ਨੇ ਉੱਥੇ ਦੀ ਪਾਰਟੀ ਦੇ, ਉਹ ਇੱਕ ਡੈਮ ਦੇ ਆਫਿਸ ਦੇ ਅੰਦਰ ਬੈਠ ਕੇ ਇੱਕ ਸਟੇਟਮੈਂਟ ਦੇ ਰਹੇ ਹੈਗੇ ਨੇ ਕਿ ਸਾਰੇ ਗੇਟ ਇੱਕੋ ਵਾਰ ਖੋਲ ਦਿਓ, ਨਾ ਰਹੇਗਾ ਬਾਂਸ ਨਾ ਬਜੇਗੀ ਬੰਸੁਰੀ। ਅਗਰ ਇਲਾਕੇ ਦੇ ਕਹਿ ਲਈਏ ਐਮਐਲਏ ਦੀ ਸੋਚ ਇਹ ਹੈਗੀ ਹੈ ਤਾਂ ਤੁਸੀਂ ਇਸ ਵੀਡੀਓ ਬਾਰੇ ਕੀ ਕਹੋਗੇ?
ਉਹਦੇ ਇੱਕ ਐਮਐਲਏ ਸਾਹਮਣੇ ਆਇਆ, ਇਹ ਤਾਂ ਪੂਰੀ ਇੰਡੀਅਨ ਸਟੇਟ ਦੀ ਸੋਚ ਇਹ ਹੈ ਕਿ ਉਹਨਾਂ ਨੇ ਪੰਜਾਬ ਨੂੰ ਕਦੀ ਵੀ ਜਿਹੜਾ ਆ ਉਹ ਆਪਣੇ ਪੈਰਾਂ ਦੇ ਉੱਤੇ ਚੰਗੀ ਤਰ੍ਹਾਂ ਖੜਾ ਨਹੀਂ ਹੋਣ ਦਿੱਤਾ। ਉਹਨਾਂ ਨੂੰ ਐਂ ਲੱਗਦਾ ਵੀ ਜੇ ਪੰਜਾਬ ਨੂੰ ਅਸੀਂ ਉਹਨਾਂ ਦੇ ਬਣਦੇ ਹੱਕ ਸਾਰੇ ਦੇ ਦਾਂਗੇ ਤੇ ਉਹ ਆਪਣੇ ਰਾਜ ਵੱਲ ਨੂੰ ਵਧਣਗੇ। ਪਰ ਉਹਨਾਂ ਨੇ ਵਾਰ-ਵਾਰ ਸਾਨੂੰ ਦੱਬ ਕੇ ਰੱਖਣ ਦੀ ਕੋਸ਼ਿਸ਼ ਕੀਤੀ, ਵਾਰ-ਵਾਰ ਪੰਜਾਬ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ। ਪਰ ਇਹ ਇੱਕ ਚੀਜ਼ ਹਮੇਸ਼ਾ ਭੁੱਲ ਜਾਂਦੇ ਨੇ ਕਿ ਜਿਹੜਾ ਪੰਜਾਬ ਹੈ ਉਹਦੀ ਹਿਸਟਰੀ ਇਹ ਨਹੀਂ ਰਹੀ ਵੀ ਤੁਸੀਂ ਇਹਨੂੰ ਮਾਰੋਗੇ ਤੇ ਇਹ ਖਤਮ ਹੋਣਗੇ। ਸਾਡੇ ਤੇ ਇਹ ਹੈ ਵੀ ਜੇ ਤੁਸੀਂ ਮਾਰੋਗੇ ਤਾਂ ਅਸੀਂ ਦੂਣ ਸਵਾਏ ਹੋ ਕੇ ਨਿਕਲਦੇ ਹਾਂ।
ਸੋ ਤੁਸੀਂ ਵੀ ਵੇਖੋ, ਜਿੰਨਾ ਤੁਸੀਂ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਦਾ ਜ਼ੋਰ ਲਾਇਆ ਸੀ, ਜਿੰਨਾ ਇਹਨਾਂ ਨੂੰ ਦੱਬਣ ਦਾ ਜ਼ੋਰ ਲਾਇਆ ਸੀ, ਜਿੰਨਾ ਇਹਨਾਂ ਨੂੰ ਲੱਚਰਤਾ ਦੇ ਵਿੱਚ ਧੱਕਣ ਦਾ ਜ਼ੋਰ ਲਾਇਆ ਸੀ, ਜਿੰਨਾ ਇਹਨਾਂ ਨੂੰ ਨਸ਼ਿਆਂ 'ਚ ਧੱਕਣ ਦਾ ਤੁਸੀਂ ਜ਼ੋਰ ਲਾਇਆ ਸੀ, ਜਦੋਂ ਮੁਸੀਬਤ ਪਈ ਹੈ ਤੇ ਉਹੀ ਨੌਜਵਾਨੀ ਜਿਹੜੀ ਆ ਉਹ ਦਰਿਆਵਾਂ ਦੇ ਬੰਨ੍ਹ ਜਿਹੜੀ ਉਹ ਬਿਨਾਂ ਸਰਕਾਰਾਂ ਦੀ ਮਦਦ ਤੋਂ ਬੰਨ੍ਹ ਦਿੰਦੀ ਹੈ ਦਿਨਾਂ ਦੇ ਵਿੱਚ ਹੀ। ਸੋ ਫਿਰ ਮੈਂ ਉਹ ਕਹਿ ਰਿਹਾ ਵੀ ਜਿਹੜੀ ਓਵਰਆਲ ਨੀਅਤ ਆ, ਇਕੱਲੀ ਇੱਕ ਐਮਐਲਏ ਦੀ ਤੇ ਸਾਹਮਣੇ ਆਈ ਹੈ ਤੇ ਪੂਰੀ ਇੰਡੀਅਨ ਸਟੇਟ ਦੀ ਨੀਅਤ ਆ, ਔਰ ਇਹ ਬੰਦੇ ਬਦਲਣ ਦੇ ਨਾਲ ਨੀਅਤ ਨਹੀਂ ਬਦਲਦੀ।
ਜੀ।
ਇਹਨਾਂ ਦੇ ਪੂਰੇ ਸਿਸਟਮ ਦੀ ਨੀਅਤ ਆ ਕਿ ਪੰਜਾਬ ਨੂੰ ਹਮੇਸ਼ਾ ਹੀ ਜਿਹੜਾ ਆ ਉਹ ਦੱਬ ਕੇ ਰੱਖਣਾ ਚਾਹੁੰਦੇ ਨੇ। ਉਹ ਇਹ ਨਹੀਂ ਚਾਹੁੰਦੇ ਕਿ ਉਹ ਜਿਹੜੀ ਅਸਲ ਜਿਸ ਚੀਜ਼ ਦਾ ਪੰਜਾਬ ਹੱਕਦਾਰ ਆ, ਉਹਦੇ ਲਈ ਉਹ ਲੈ ਪਾਵੇ ਪੰਜਾਬ। ਪਰ ਕੋਈ ਨਹੀਂ, ਸਾਡਾ ਸੰਘਰਸ਼ ਇਹਨਾਂ ਦੇ ਖਿਲਾਫ ਜਾਰੀ ਹੈ। ਜੇ ਸਾਡੇ ਤੇ ਜ਼ਿਆਦਤੀਆਂ ਕਰਦੇ ਨੇ ਤੇ ਅਸੀਂ ਵੀ ਜਿਹੜਾ ਗੁਰੂ ਨਾਨਕ ਦੇ ਸਿੱਖ ਹੋਣ ਦੇ ਨਾਤੇ ਜਿਹੜਾ ਆਪਣਾ ਫਰਜ਼ ਨਿਭਾਈ ਜਾਵਾਂਗੇ, ਅਸੀਂ ਜ਼ਿਆਦਤੀਆਂ ਦੇ ਵਿਰੁੱਧ ਡਟੇ ਰਹਾਂਗੇ।
ਅਗਰ ਅਸੀਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਦੇਖਦੇ ਹੈਗੇ ਤੇ ਕਈ ਜਿਹੜੇ ਫੋਰਨਰਸ ਸਿੰਗਰਸ ਹੈਗੇ ਨੇ, ਉਹਨਾਂ ਦੀ ਹਮਾਇਤ ਆਈ ਹੈਗੀ ਹੈ ਪੰਜਾਬ ਦੇ ਹੜ੍ਹਾਂ ਲਈ, ਉਹਨਾਂ ਨੇ ਆਪਣਾ ਦੁੱਖ ਪ੍ਰਗਟ ਕੀਤਾ ਹੈਗਾ ਬਕਾਇਦਾ। ਅਗਰ ਅਸੀਂ ਈਰਾਨ ਦੀ ਗੱਲ ਕਰੀਏ, ਉੱਥੇ ਜਿਹੜੇ ਸਭ ਤੋਂ ਪਾਵਰਫੁਲ ਮਿਨਿਸਟਰ ਹੈਗੇ ਨੇ ਖੁਮੈਨੀ ਸਾਹਿਬ, ਉਹਨਾਂ ਤੱਕ ਦੀ ਸਟੇਟਮੈਂਟ ਆਈ ਹੈਗੀ ਹੈ ਕਿ ਵੀ ਅਸੀਂ ਪੰਜਾਬ ਦੇ ਹੜ੍ਹਾਂ ਦੇ ਵਿਚਕਾਰ ਪੰਜਾਬੀਆਂ ਦੇ ਨਾਲ ਖਲੋਤੇ ਹਾਂ। ਤੇ ਦੂਜੇ ਪਾਸੇ ਅਗਰ ਅਸੀਂ ਆਪਣੇ ਮੁਲਕ ਦੀ ਗੱਲ ਕਰੀਏ ਤੇ ਸਿਰਫ ਦਿਖਾਵੇ ਦੇ ਇਲਾਵਾ ਪੋਲੀਟੀਸ਼ੀਅਨਸ ਦੇ ਕੋਲ ਕੁਝ ਵੀ ਨਹੀਂ ਰਿਹਾ ਹੈਗਾ। ਇੰਟਰਨੈਸ਼ਨਲ ਲੈਵਲ ਦੇ ਉੱਤੇ ਸਿੱਖੀ ਦਾ ਜੋ ਇਸ ਵੇਲੇ ਪ੍ਰਚਾਰ ਹੋ ਰਿਹਾ ਜਾਂ ਪੰਜਾਬ ਦੇ ਹੜ੍ਹਾਂ ਦੀ ਗੱਲ ਕਰ ਰਹੀਏ ਕਿ ਪੂਰਾ ਵਰਲਡ ਇਸ ਵੇਲੇ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਖਲੋਤਾ ਹੈਗਾ, ਉਹਦੇ ਉੱਤੇ ਤੁਸੀਂ ਕੀ ਕਹੋਗੇ?
ਉਹ ਜਿਹੜੀ ਗੱਲ ਮੈਂ ਪਹਿਲਾਂ ਕਹੀ, ਉਹ ਉਹੀ ਹੈ ਵੀ ਡਾਇਸਪੋਰਾ ਨੇ ਆਪਣੀ ਮਿਹਨਤ ਕੀਤੀ ਆ। ਅਸੀਂ ਅਲੱਗ-ਅਲੱਗ ਥਾਵਾਂ ਦੇ ਉੱਤੇ ਸੇਵਾਵਾਂ ਨਿਭਾਈਆਂ ਨੇ, ਪਰ ਉਹ ਕਿਸੇ ਅਹਿਸਾਨ ਚੋਂ ਨਹੀਂ ਨਿਭਾਈਆਂ, ਅਸੀਂ ਆਪਣੇ ਫਰਜ਼ ਚੋਂ ਨਿਭਾਈਆਂ ਸੀ। ਤੇ ਇਹ ਉਹੀ ਹੁੰਦਾ ਵੀ ਜਦੋਂ ਤੁਸੀਂ ਇਮਾਨਦਾਰੀ ਦੇ ਨਾਲ ਆਪਣੇ ਜਿਹੜੇ ਤੁਹਾਨੂੰ ਸਿਧਾਂਤ ਦੇ ਕੇ ਗਏ ਨੇ ਗੁਰੂ ਸਾਹਿਬਾਨ, ਜਦੋਂ ਤੁਸੀਂ ਉਹਨਾਂ ਨੂੰ ਦੁਨੀਆ ਦੇ ਉੱਤੇ ਲਾਗੂ ਕਰਦੇ ਹੋ ਤੇ ਦੁਨੀਆ ਮੱਲੋ ਮੱਲੀ ਜਿਹੜੀ ਆ ਉਹਦੀ ਕੀਲ ਹੋ ਜਾਂਦੀ। ਸੋ ਦੁਨੀਆ ਨੂੰ ਅਸੀਂ ਕੀਲਿਆ ਆ ਆਪਣੀ ਸੇਵਾਵਾਂ ਦੇ ਨਾਲ, ਗੁਰੂ ਨਾਨਕ ਦੇ ਸਿਧਾਂਤਾਂ ਨੇ ਉਹਨਾਂ ਨੂੰ ਕੀਲਿਆ, ਉਹ ਪ੍ਰਚਾਰ ਹੋਇਆ। ਸੋ ਉਸੇ ਚੀਜ਼ ਦਾ ਇਹ ਸਾਰਾ ਦਾ ਸਾਰਾ ਨਤੀਜਾ। ਤੇ ਇੰਡੀਅਨ ਸਟੇਟ ਤੋਂ ਨਾ ਸਾਨੂੰ ਪਹਿਲਾਂ ਕਦੇ ਬਹੁਤੀ ਆਸ ਰਹੀ ਤੇ ਨਾ ਸਾਨੂੰ ਅੱਗੇ ਰੱਖਣੀ ਚਾਹੀਦੀ ਹੈ, ਕਿਉਂਕਿ ਉਹ ਤਾਂ ਹਮੇਸ਼ਾ ਤੁਹਾਨੂੰ ਆਪਣਾ ਜਿਹੜਾ ਹੈ ਉਹ ਦੁਸ਼ਮਣ ਵਜੋਂ ਟਰੀਟ ਕਰਦਾ ਰਿਹਾ, ਉਹ ਤੇ ਹਮੇਸ਼ਾ ਤੁਹਾਨੂੰ ਅਸਿਮੀਲੇਟ ਕਰਨਾ ਚਾਹੁੰਦਾ। ਉਹ ਤੇ ਚਾਹੁੰਦਾ ਹੀ ਨਹੀਂ ਵੀ ਇਹ ਜਿਹੜੀ ਸਿੱਖੀ ਦੀ ਅਸਲੀ ਸਰੂਪ ਹੈ ਉਹ ਕਦੇ ਬਾਹਰ ਆਵੇ। ਸੋ ਉਹ ਓਨਾ ਕੁ ਸਰੂਪ ਹਮੇਸ਼ਾ ਸਿੱਖੀ ਦਾ ਬਾਹਰ ਲਿਆਉਣਾ ਚਾਹੁੰਦਾ ਹੈ ਜਿੰਨਾ ਕੁ ਉਹਨਾਂ ਨੂੰ ਸੂਟ ਕਰਦਾ ਹੈ। ਉਹ ਸਿਰਫ ਇਹ ਚਾਹੇਗਾ ਕਿ ਇਹ ਲੰਗਰ ਲਾ ਲੈਣ, ਸਭ ਕੁਝ ਕਰ ਲੈਣ, ਇੱਕ ਦੂਜੇ ਦੀ ਲੜ ਮਰ ਲੈਣ, ਜੋ ਮਰਜ਼ੀ ਕਰਨ, ਪਰ ਆਪਣੇ ਰਾਜ ਦੀ ਗੱਲ ਨਾ ਕਰਨ। ਪਰ ਜਿਹੜੀ ਸਾਡੀ ਸੇਵਾ ਆ, ਸੇਵਾ ਭਾਵਨਾ ਦੇ ਵਿੱਚੋਂ ਹੀ, ਜਿਵੇਂ ਉਹ ਇੱਕ ਬਜ਼ੁਰਗ ਦੀ ਵੀਡੀਓ ਘੁੰਮਦੀ ਹੈ ਕਿ ਅਸੀਂ ਮਰਦੇ ਮਰਦੇ ਰਾਜ ਲੈ ਜਾਣਾ। ਜੇ ਪੰਜਾਬ ਨੂੰ ਮਾਰਦੇ ਵੀ ਰਹਿਣਗੇ ਤਾਂ ਕੋਈ ਗੱਲ ਨਹੀਂ, ਇੱਕ ਨਾ ਇੱਕ ਦਿਨ ਪੰਜਾਬ ਨੇ ਆਪਣਾ ਰਾਜ ਜਿਹੜਾ ਉਹ ਸਥਾਪਿਤ ਕਰ ਲੈਣਾ ਹੈ।
ਬਿਲਕੁਲ ਪਰਮਜੀਤ ਸਿੰਘ ਜੀ, ਤੁਹਾਡੀ ਗੱਲ ਤੋਂ ਪੂਰਾ ਵਰਲਡ 'ਚ ਬੈਠਾ ਨਾਨਕ ਨਾਮ ਲੇਵਾ ਸਿੱਖ, ਚਾਹੇ ਪੰਜਾਬੀ ਹੈ ਤੇ ਚਾਹੇ ਸਾਡਾ ਗੁਰਸਿੱਖ ਭਰਾ ਹੈਗਾ, ਤੁਹਾਡੀ ਇਸ ਗੱਲ ਤੋਂ ਸਹਿਮਤ ਹੈ। ਅਗਰ ਆਪਾਂ ਗੱਲ ਕਰੀਏ ਤੇ ਸੋਸ਼ਲ ਮੀਡੀਆ ਦੇ ਉੱਤੇ, ਕਿਉਂਕਿ ਹਕੀਕਤ ਵਿੱਚ ਬਹੁਤ ਸੋਸ਼ਲ ਮੀਡੀਆ ਦਾ ਬੜਾ ਵੱਡਾ ਸਪੋਰਟ ਵੀ ਰਿਹਾ ਹੈਗਾ ਪੰਜਾਬ ਹੜ੍ਹਾਂ ਦੀ ਹਰ ਵੀਡੀਓ ਨੂੰ ਵਰਲਡ ਦੇ ਅੰਦਰ ਵਾਇਰਲ ਕਰਨ ਦਾ। ਇੱਕ ਭਾਈ ਸਾਹਿਬ ਦੀ ਵੀਡੀਓ ਜਿਹੜੀ ਮੈਂ ਦੇਖੀ ਸੀ, ਉਸ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਾਂਗਾ। ਉਸ ਭਾਈ ਸਾਹਿਬ ਨੇ ਆਪਣਾ ਦਰਦ ਬਿਆਨ ਕੀਤਾ ਔਰ ਬੜੀ ਵਧੀਆ ਗੱਲ ਕੀਤੀ ਕਿ ਪੰਜਾਬ ਨੂੰ ਬਦਨਾਮ ਕਰ ਦਿੱਤਾ ਗਿਆ, ਪੰਜਾਬ ਦੀ ਜਵਾਨੀ ਨੂੰ ਬਦਨਾਮ ਕਰ ਦਿੱਤਾ ਗਿਆ ਕਿ ਚਿੱਟਾ ਕਹਿੰਦੇ ਨੇ। ਅੱਜ ਦੇਖੋ ਉਹੀਓ ਨੌਜਵਾਨ ਜਿਹੜਾ ਹੈਗਾ ਇਸ ਵੇਲੇ ਟਰੈਕਟਰਾਂ ਲੈ ਕੇ, ਟਰਾਲੀਆਂ ਲੈ ਕੇ ਕੰਮ ਕਰ ਰਿਹਾ। ਪੰਜਾਬ ਦੇ ਅੰਦਰ ਚਿੱਟਾ ਅੱਜ ਕਿੱਥੇ ਵੀ ਦਿਖਾਈ ਨਹੀਂ ਦੇ ਰਿਹਾ। ਤੁਸੀਂ ਖੁਦ ਗਰਾਊਂਡ ਦੇ ਅੰਦਰ ਕੰਮ ਕਰ ਰਹੇ ਹੋ, ਨੌਜਵਾਨੀ ਦੀ ਅਗਵਾਈ ਕਰ ਰਹੇ ਹੋ, ਟੀਮਾਂ ਦੇ ਨਾਲ ਕੰਮ ਕਰ ਰਹੇ ਹੋ। ਪੰਜਾਬ ਦੇ ਉੱਤੇ ਚਿੱਟੇ ਦੀ ਮਾਰ ਤੇ ਹੁਣ ਮੌਜੂਦਾ ਪੰਜਾਬ ਦੇ ਹੜ੍ਹਾਂ ਦੇ ਅੰਦਰ ਨੌਜਵਾਨੀ ਜੋ ਸੇਵਾ ਕਰ ਰਹੀ ਹੈ, ਉਹਦਾ ਕੰਪੈਰੀਜ਼ਨ ਤੁਸੀਂ ਕਿਵੇਂ ਦੇਖਦੇ ਹੋ?
ਉਹ ਜਿਹੜੇ ਜਿਹੜੇ ਤੇ ਚਿੱਟੇ ਦੀ ਲਪੇਟ 'ਚ ਆਏ ਨੇ, ਨਸ਼ੇ ਦੀ ਲਪੇਟ 'ਚ ਆਏ ਨੇ, ਉਹ ਆਏ ਵੀ ਹੈਗੇ ਨੇ, ਉਹਨਾਂ ਨੂੰ ਤੁਸੀਂ ਬਿਲਕੁਲ ਵੀ ਰੂਲ ਆਊਟ ਨਹੀਂ ਕਰ ਸਕਦੇ। ਪਰ ਜਿਹੜੀ ਸੇਵਾ ਭਾਵਨਾ ਜਿਹੜੀ ਸਿੱਖੀ ਆ, ਉਹ ਚਿੱਟੇ ਦੀ ਮਾਰ ਦੇ ਵਿੱਚ ਐਵੇਂ ਨਹੀਂ ਆਉਂਦੀ। ਜਿਹੜੇ ਸਿੰਘ ਚੜ੍ਹਦੀ ਕਲਾ ਦੇ ਨਾਲ ਸੇਵਾ ਕਰਦੇ ਨੇ, ਇਹ ਉਹਦੇ ਤੋਂ ਬਾਹਰੇ ਨੇ। ਜਿਹੜੇ ਚਿੱਟਿਆਂ ਵਾਲੇ ਨੇ, ਜਿਹੜੇ ਉਹਦੀ ਹਾੜ ਮਾਰ ਦੇ ਹੇਠ ਆ ਗਏ ਨੇ, ਉਹ ਵੀ ਹੋ ਸਕਦਾ ਕਿਤੇ ਨਾ ਕਿਤੇ ਸੇਵਾਵਾਂ ਕਰ ਰਹੇ ਹੋਣ, ਉਹਨਾਂ ਦੇ ਅੰਦਰ ਵੀ ਜਜ਼ਬਾ ਜਾਗਿਆ ਹੋਵੇ। ਪਰ ਇਸ ਸਾਰੇ ਇੰਸੀਡੈਂਟ ਨੂੰ ਐਵੇਂ ਨਹੀਂ ਪੇਸ਼ ਕਰਨਾ ਚਾਹੀਦਾ ਵੀ ਇਹ ਜਿਹੜੇ ਸੇਵਾ ਕਰ ਰਹੇ ਨੇ ਇਹ ਉਹੀ ਨੌਜਵਾਨੀ ਹੈ ਜਿਹੜੀ ਚਿੱਟਿਆਂ ਵਾਲੀ ਹੈ। ਨਹੀਂ, ਇਹ ਉਹ ਚੜ੍ਹਦੀ ਕਲਾ ਵਾਲੀ ਨੌਜਵਾਨੀ ਆ ਜਿਹੜੀ ਗੁਰੂ ਨਾਨਕ ਦੇ ਸਿਧਾਂਤਾਂ ਨਾਲ ਜੁੜੀ ਰਹੀ ਹੈ, ਜਿਹੜੀ ਆਪਣੀਆਂ ਰੂਟਸ ਦੇ ਨਾਲ ਜੁੜੀ ਰਹੀ ਹੈ, ਇਹ ਉਹ ਨੌਜਵਾਨੀ ਹੈ।
ਬਿਲਕੁਲ।
ਸੋ ਇਹਨਾਂ ਨੂੰ ਹੀ ਪੇਸ਼ ਕਰੀ ਜਾਣਾ ਕਿ ਇਹੀ ਚਿੱਟੇ ਵਾਲੇ ਨੇ, ਇਹੀ ਆ ਨੇ, ਇਹ ਨੇ, ਇਹ ਤਰੀਕਾ ਕਾਰ ਠੀਕ ਨਹੀਂ ਆ।
ਇੱਕ ਚੀਜ਼ ਤੁਹਾਡੀ, ਮੈਂ 2-3 ਦਿਨ ਪਹਿਲੇ ਮੈਂ ਖੁਦ ਤੁਹਾਡੀ ਵੀਡੀਓ ਦੇਖੀ ਹੈਗੀ ਹੈ, ਤੁਸੀਂ ਕਾਫੀ ਅਗਰੈਸਿਵ ਸੀ, ਨਾਰਾਜ਼ ਸੀ, ਅਪੀਲ ਕਰ ਰਹੇ ਸੋ ਕਿ ਇੱਕ ਮਿਸਮੈਨੇਜਮੈਂਟ ਦੇਖਣ ਨੂੰ ਮਿਲ ਰਹੀ ਹੈਗੀ ਹੈ ਪੂਰੇ ਪੰਜਾਬ ਵਿੱਚ, ਕਿ ਵੱਖ-ਵੱਖ ਥਾਵਾਂ 'ਚ ਵੱਖ-ਵੱਖ ਜਥੇਬੰਦੀਆਂ ਨੇ ਜਾਂ ਜਿਹੜੇ NGOs ਹੈਗੇ ਨੇ ਉਹ ਆ ਰਹੇ ਨੇ, ਕੋਈ ਕਹਿ ਲਈਏ ਕਿ ਕੰਟਰੋਲ ਨਹੀਂ ਹੈਗਾ, ਮਿਸਮੈਨੇਜਮੈਂਟ ਦੇ ਤੌਰ ਦੇ ਉੱਤੇ ਚੱਲ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ ਇਸ ਮਸਲੇ ਦੇ ਉੱਤੇ? ਕਿਉਂਕਿ ਪੰਜਾਬ ਦੀ ਮਦਦ ਕਰਨ ਦੇ ਲਈ ਵੱਖ-ਵੱਖ ਥਾਵਾਂ ਤੋਂ ਹਜ਼ਾਰਾਂ ਦੀ ਗਿਣਤੀ ਦੇ ਅੰਦਰ ਸਾਡੇ ਵੀਰ ਆ ਰਹੇ ਹੈਗੇ ਨੇ, ਪੰਜਾਬੀ ਆ ਰਹੇ ਨੇ, ਰਾਸ਼ਨ, ਰਸਦ, ਹਰ ਤਰੀਕੇ ਦੀ ਸਹੂਲਤ ਲੈ ਕੇ ਆ ਰਹੇ ਨੇ, ਬਟ ਮੈਂ ਫਿਰ ਲਫ਼ਜ਼ ਵਰਤਾਂ, ਮਿਸਮੈਨੇਜਮੈਂਟ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਤੁਹਾਡੇ ਹਿਸਾਬ ਦੇ ਨਾਲ ਇਹਦਾ ਕੀ ਹੱਲ ਹੈਗਾ?
ਉਹ ਆਪਸੀ ਬਹਿ ਕੇ ਹੀ ਇਹ ਚੀਜ਼ਾਂ ਦਾ ਹੱਲ ਹੁੰਦਾ ਹੈ ਤੇ ਉਹਦੇ ਲਈ ਅਸੀਂ ਵਾਰ-ਵਾਰ ਅਪੀਲ ਕਰਦੇ ਪਏ ਹਾਂ, ਅਜੇ ਵੀ ਕਰੀ ਜਾ ਰਹੇ ਹਾਂ NGOs ਨੂੰ ਵੀ ਜਿਹੜਾ ਤੁਸੀਂ ਆਪਣੀ ਤਰੀਕਾਕਾਰ ਅਪਣਾਇਆ ਆ ਕਿ ਆਪਣੇ ਆਪਣੇ ਤੌਰ ਦੇ ਉੱਤੇ ਜਿੱਥੇ ਜਿੱਥੇ ਜਿਹੜਾ ਜਿਹੜਾ ਜੀਅ ਕਰਦਾ ਕੰਮ ਕਰਨ ਨੂੰ, ਇਹਦੇ ਨਾਲ ਹੀ ਮਸਲੇ ਹੱਲ ਨਹੀਂ ਹੋਣੇ। ਤੁਸੀਂ ਆਪਾਂ ਇਹਨਾਂ ਨੂੰ ਰਲ ਮਿਲ ਕੇ ਜੇ ਇਹਨੂੰ ਨਜਿੱਠਾਂਗੇ ਇਸ ਮੁਸੀਬਤ ਨੂੰ, ਇਸ ਜਿਹੜੀ ਸਾਡੇ ਉੱਤੇ ਪਈ ਆ, ਇਹ ਘੜੀ ਪਈ ਆ, ਤੇ ਉਹਨੂੰ ਅਸੀਂ ਸੌਖਾ ਨਜਿੱਠ ਲਾਂਗੇ, ਮੈਨੇਜ ਠੀਕ ਹੋ ਜਾਏਗਾ, ਲੋਕਾਂ ਦੀ ਖੱਜਲ ਖੁਆਰੀ ਜਿਹੜੀ ਆ ਉਹ ਨਹੀਂ ਹੋਊਗੀ। ਐਦਾਂ ਵਿਚਾਰਾ ਹੁਣ ਜਿਹੜਾ ਆਉਂਦਾ ਉਹਨੂੰ ਪਤਾ ਹੀ ਨਹੀਂ ਗਾ ਅਗਾਂਹ ਅਸੀਂ ਕਿੱਥੇ ਜਾਣਾ, ਕੀ ਕਰਨਾ, ਕੀ ਨਹੀਂ ਕਰਨਾ। ਸੋ ਜੇ ਉਹਨਾਂ ਦੇ ਕੋਲ ਇੱਕ ਪਲੈਟਫਾਰਮ ਹੁੰਦਾ, ਇੱਕ ਸਾਂਝਾ ਪਲੈਟਫਾਰਮ ਹੁੰਦਾ, ਉਹਨੂੰ ਪਤਾ ਹੁੰਦਾ ਕਿ ਭਾਈ ਇਸ ਜਗ੍ਹਾ ਦੇ ਉੱਤੇ ਮੈਂ ਜਾਣਾ ਹੈ ਤੇ ਉਸ ਜਗ੍ਹਾ ਦੇ ਉੱਤੇ ਜਾ ਕੇ ਮੈਨੂੰ ਸਹੀ ਜਗ੍ਹਾ ਮਿਲੇਗੀ ਕਿ ਮੈਂ ਅੱਗੇ ਜਾ ਕੇ ਕਿੱਥੇ ਕੀ ਸੇਵਾ ਕਰਨੀ।
ਜੀ।
ਸੋ ਉਹਦੇ ਲਈ ਹੀ ਅਸੀਂ ਲਗਾਤਾਰ ਜਿਹੜਾ ਉਹ ਕੋਸ਼ਿਸ਼ ਕਰਦੇ ਪਏ ਹਾਂ। ਸੋ ਮੈਨੇਜਮੈਂਟ ਹੋਣੀ ਚਾਹੀਦੀ ਹੈ। ਇਹ ਤੇ ਜਿਹੜੀਆਂ NGOs ਨੇ ਉਹਨਾਂ ਨੂੰ ਆਪ ਵੀ ਇਹਦੇ ਲਈ ਸਗੋਂ ਮੇਰੇ ਹਿਸਾਬ ਨਾਲ ਪਹਿਲਾਂ ਕਦਮ ਅੱਗੇ ਵਧਾਉਣਾ ਚਾਹੀਦਾ। ਸੋ ਸਮਾਂ ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਜ਼ਿੰਮੇਵਾਰ ਬੰਦਿਆਂ ਨੂੰ ਬਹਿ ਲੈਣਾ ਚਾਹੀਦਾ ਹੈ। ਇਹ ਲੰਮੀ ਲੜਾਈ ਹੈ, ਇਹਦੇ ਨਾਲ ਸਾਨੂੰ ਜਿਹੜਾ ਮਿਲ ਜੁਲ ਕੇ ਜਿਹੜਾ ਉਹ ਲੜਨਾ ਚਾਹੀਦਾ।
ਸਭ ਤੋਂ ਅਖੀਰੀ, ਤੁਸੀਂ ਇਸ ਵੇਲੇ TV84 America ਦੇ ਉੱਤੇ ਲਾਈਵ ਹੈਗੇ ਹੋ, ਜਾਂਦੇ ਜਾਂਦੇ ਬਾਹਰ ਬੈਠੇ ਪੂਰੇ ਵਰਲਡ ਦੇ ਸਿੱਖਾਂ ਨੂੰ ਤੁਸੀਂ ਕੋਈ ਮੈਸੇਜ ਦੇਣਾ ਚਾਹੋਗੇ?
ਬਸ ਉਹਨਾਂ ਦਾ ਧੰਨਵਾਦ, ਉਹਨਾਂ ਦਾ ਸ਼ੁਕਰੀਆ ਵੀ ਉਹ ਵਿਦੇਸ਼ਾਂ ਦੇ ਵਿੱਚ ਬੈਠੇ ਵੀ ਪੰਜਾਬ ਲਈ ਚਿੰਤਤ ਨੇ ਔਰ ਪੰਜਾਬ ਦੇ ਲਈ ਜਿਹੜਾ ਵੀ ਬੰਦਾ ਸੁਹਿਰਦਤਾ ਦੇ ਨਾਲ ਸੋਚਦਾ ਹੈ ਉਹਨੂੰ ਸਾਡੀ ਇਹੋ ਹੀ ਅਪੀਲ ਹੈ ਕਿ ਉਹ ਆਪਣੀਆਂ ਜੜ੍ਹਾਂ ਪੰਜਾਬ ਦੇ ਨਾਲ ਜੋੜ ਕੇ ਰੱਖੇ, ਆਪਣਾ ਜਿਹੜਾ ਕਰਮ ਭੂਮੀ ਆ ਉਹਨੂੰ ਜਿੱਥੇ ਮਰਜ਼ੀ ਰੱਖੇ, ਪਰ ਆਪਣੀ ਜਿਹੜੀ ਅਸਲੀ ਧਰਮ ਭੂਮੀ ਆ ਉਹਨੂੰ ਉਹ ਨਾ ਭੁੱਲੇ। ਸੋ ਉਹਦੇ ਲਈ ਜਿੰਨੀ ਵੀ ਉਹ ਆਪਣੀ ਸੇਵਾ ਕਰ ਸਕਦਾ ਆ ਤਨ ਮਨ ਧਨ ਦੇ ਨਾਲ ਉਹਨੂੰ ਕਰੇ, ਪਰ ਇਹ ਸੋਚ ਕੇ ਕਰੇ ਕਿ ਉਹਦੀ ਉਹ ਸੇਵਾ ਕਿੱਥੇ ਲੱਗ ਰਹੀ ਹੈ, ਕਿਸ ਤਰੀਕੇ ਨਾਲ ਲੱਗ ਰਹੀ ਹੈ, ਉਹ ਥਾਂ ਲੱਗ ਰਹੀ ਹੈ ਕਿ ਨਹੀਂ ਲੱਗ ਰਹੀ। ਸੋ ਜਿਹੜਾ ਸਾਡਾ ਸਿਧਾਂਤ ਹੈ ਵੀ ਜੇ ਦਾਨ ਵੀ ਕਰਨਾ ਹੈ ਤੇ ਉਹ ਵੀ ਕਿਹਾ ਜਾਂਦਾ ਵੀ ਅਕਲ ਦੇ ਨਾਲ ਹੀ ਹੁੰਦਾ ਹੈ। ਸੋ ਉਸ ਚੀਜ਼ ਨੂੰ ਜ਼ਰੂਰ ਵਿੱਚ ਜਿਹੜਾ ਹੈ ਉਹ ਇੰਪਲੀਮੈਂਟ ਕਰਕੇ ਰੱਖਣ। ਸੋਸ਼ਲ ਮੀਡੀਆ ਦਾ ਜਿਹੜਾ ਵਹਾਅ ਆ ਉਹ ਤੋਂ ਇਨਫੋਰਮੇਸ਼ਨ ਗੈਦਰ ਜ਼ਰੂਰ ਕਰਨ, ਪਰ ਰਿਐਲਿਟੀ ਜਿਹੜੀ ਗਰਾਊਂਡ ਦੀ ਰਿਐਲਿਟੀ ਹੈ ਉਹਦੇ ਤੋਂ ਜਾਣੂ ਹੋਣ ਦੇ ਲਈ ਡਾਇਰੈਕਟ ਕਨੈਕਸ਼ਨ ਜਿਹੜੇ ਨੇ ਉਹ ਵੀ ਜ਼ਰੂਰ ਬਣਾ ਕੇ ਰੱਖਣ। ਰੀਲਾਂ ਦੀ ਜਿਹੜੀ ਜ਼ਿੰਦਗੀ ਆ ਉਹਨੂੰ ਵੇਖਣ, ਜੀ ਸਦਕੇ ਵੇਖਣ, ਉਹ ਤੋਂ ਜਾਣਕਾਰੀ ਲੈਣ, ਪਰ ਇਕੱਲੀ ਰੀਲਾਂ ਦੀ ਜ਼ਿੰਦਗੀ ਨੂੰ ਹੀ ਪੰਜਾਬ ਦੀ ਜ਼ਿੰਦਗੀ ਜਿਹੜੀ ਆ ਉਹ ਨਾ ਸਮਝਣ।
ਬਿਲਕੁਲ।
ਸੋ ਅਸਲੀ ਜਿਹੜਾ ਕਮਿਊਨੀਕੇਸ਼ਨ ਗੈਪ ਵਿੱਚ ਪੈ ਗਿਆ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨ।
ਬਹੁਤ ਬਹੁਤ ਧੰਨਵਾਦ ਪਰਮਜੀਤ ਸਿੰਘ ਜੀ, ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਫਿਰ ਦੁਬਾਰਾ ਜੁੜਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੰਗਤ ਜੀ, ਇਹ ਸੀ ਸਰਦਾਰ ਪਰਮਜੀਤ ਸਿੰਘ ਮੰਡ, ਦਲ ਖਾਲਸਾ ਦੇ ਆਗੂ, ਜਿਹੜੇ ਇਸ ਵੇਲੇ ਗਰਾਊਂਡ ਦੇ ਅੰਦਰ ਕੰਮ ਕਰ ਰਹੇ ਹੈਗੇ ਨੇ, ਤੇ ਅਸੀਂ ਇਸ ਸਾਰੇ ਮਸਲਿਆਂ ਦੇ ਉੱਤੇ ਜੋ ਲਗਾਤਾਰ ਪੰਜਾਬ ਦੇ ਹੜ੍ਹਾਂ ਦੇ ਹਾਲਾਤ ਬਣੇ ਨੇ, ਅਸੀਂ ਇਹਨਾਂ ਤੋਂ ਪੂਰੇ ਰੂਬਰੂ ਹੋ ਕੇ ਲਾਈਵ ਗੱਲਬਾਤ ਕਰਕੇ ਤੁਹਾਡੇ ਅੱਗੇ ਅਪਡੇਟ ਰੱਖੀਏ। ਆਉਣ ਵਾਲੇ ਸਮੇਂ 'ਚ ਪੰਜਾਬ ਦੇ ਹੜ੍ਹਾਂ ਤੇ ਹੋਰ ਮਸਲਿਆਂ ਦੇ ਉੱਤੇ ਲਗਾਤਾਰ ਤੁਹਾਡੇ ਨਾਲ ਜੁੜਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।